ਤਰੰਤਾਰਪੁਰ ਸਿਵੀ ਵੱਡੀ ਕਾਮਯਾਬੀ ਬਬਰਖਾਲਸਾ ਦੇ ਲਖਬੀਰ ਹਰੀਕੇ ਲੰਡਾ ਅਤੇ ਗਰਦੀਪ ਜਸਲ ਤੇ ਪੰਜ ਸਾਥੀਆਂ ਨੂੰ ਕੀਤਾ ਗ੍ਰਿਫਤਾਰ ਤਿੰਨ ਚਾਜ ਹਥਿਆਰ ਕਿਤੇ ਬਰਾਮਦ ਐਸਐਸਪੀ ਮੈਡਮ ਗਰੇਵਾਲ ਨੇ ਕੀਤੇ ਵੱਡੇ ਖੁਲਾਸੇ ਪੁਲਸ ਛਲਾ ਤਰੰਤਾਰਪੁਰ ਦੀਆਂ ਵੱਖ-ਵੱਖ ਟੀਮਾਂ ਜਿਨ੍ਹਾਂ ਵਿੱਚ ਜਿਨ੍ਹਾਂ ਵਿੱਚ ਸੀਆਈਏ ਸਟਾਫ ਹਿਊਮਨ ਇੰਟੈਲੀਜੈਂਸ ਅਤੇ ਤਕਨੀਕੀ ਇੰਟੈਲੀਜੈਂਸ ਦੀਆਂ ਟੀਮਾਂ ਵੱਲੋਂ ਮਿਲ ਕੇ ਪੰਜ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਬਬਰਖਾਲਸਾ ਦੇ ਲਖਬੀਰ ਸਿੰਘ ਉਰਫ ਲੰਡਾ ਹਰੀਕੇ ਅਤੇ ਗੁਰਦੀਪ ਸਿੰਘ ਜਸਲ ਦੇ ਸਾਥੀ ਦੱਸੇ ਜਾ ਰਹੇ ਹਨ ਅਤੇ ਪੁਲਿਸ ਨੇ ਉਨ੍ਹਾਂ ਕੋਲੋਂ ਭਾਰੀ ਮਾਤਰਾ ਵਿੱਚ ਅਸਲਾ ਵੀ ਬਰਾਮਦ ਕੀਤਾ ਹੈ ਇਸ ਸਬੰਧੀ ਐਸਐਸਪੀ ਤਰਨਤਨ ਮੈਡਮ ਰਵਜੋਤ ਕੌਰ ਗਰੇਵਾਲ ਨੇ ਅੱਜ ਕੀਤੀ ਪ੍ਰੈਸ ਕਾਨਫਰੰਸ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਨ ਉਨ੍ਹਾਂ ਵਿੱਚ ਪਿੱਖੀਵਿੰਡ ਜੋੜ ਢਾਲੇਵਾਲ ਅਤੇ ਜਮਾ ਰਾਏ ਦੇ ਦੱਸੇ ਜਾ ਰਹੇ ਹਨ ਜੋ ਕਿ ਤਰਨਤਨ ਅਤੇ ਪੱਟੀ ਇਲਾਕੇ ਵਿੱਚ ਫਰੋਤੀਆਂ ਮੰਗਨ ਦਾ ਧੰਦਾ ਕਰ ਰਹੇ ਸਨ ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਕੋਲੋਂ ਤੇ ਨਾਜਾਇਜ਼ ਹਥਿਆ ਵੀ ਬਰਾਮਦ ਕੀਤੇ ਹਨ ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਪੰਜ ਮੁਲਜ਼ਮਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਸੁਣਾਉਂਦੇ ਹਤਨ ਨੂੰ ਕੀ ਕੁਝ ਕਿਹਾ ਐਸਐਸਪੀ ਤਰਨਤਨ ਮੈਡਮ ਰਵਜੋਤ ਕੋਰ ਗਰੇਵਾਲ ਜੀ ਸੀਆਈ ਦੀ ਟੀਮ ਜਿਹਨੂੰ ਕਿ ਐਸਪੀਡੀ ਸਾਹਿਬ ਡੀਐਸਪੀਡੀ ਤੇ ਇਨਚਾਰਜ ਸੀਆਈਏ ਲੀਡ ਕਰ ਰਹੇ ਨੇ ਇਹਨਾਂ ਵੱਲੋਂ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਸਾਡੇ ਵੱਲੋਂ ਨਿਰੰਤਰ ਕੰਮ ਕੀਤਾ ਜਾ ਰਿਹਾ ਉਸ ਮੁਹਿੰਮ ਦੇ ਵਿੱਚ ਚੰਗੀ ਇਹਨਾਂ ਨੂੰ ਸਫਲਤਾ ਮਿਲੀ ਜਦੋਂ ਇੱਕ ਚਾਰ ਰਹੇ ਜੇ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਲੰਡਾ ਹਰੀਕੇ ਅਤੇ ਗੁਰਦੇਵ ਜਸਲ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸੀ ਇਹਨਾਂ ਚਾਰਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ ਤੇ ਮੁਖਬਰੀ ਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਪਿੱਛੀ ਇਵੈਂਟ ਜਿਹਦੇ ਤਫਤੀਸ਼ ਦੌਰਾਨੇ ਗੱਲ ਪਤਾ ਚੱਲੀ ਹੈ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਜੜਾ ਵੈਪਨ ਸਮਗਲਿੰਗ ਦਾ ਕੰਮ ਕਰਦੇ ਸੀ ਨਾਲ ਹੀ ਜਿਹੜੇ ਬਾਰਡਰ ਏਰੀਆਜ਼ ਦੇ ਬਾਰਡਰ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਟਾਰਗੇਟ ਕਿਲਿੰਗ ਦਾ ਇਹ ਜਾ ਪਲਾਨ ਬਣਾਇਆ ਸੀਗਾ ਕਿ ਕਿਸੇ ਨੂੰ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕਿ ਕਿਸੇ ਨੂੰ ਜਾਨ ਤੋਂ ਮਾਰ ਦੋ ਤੇ ਉਸ ਕੰਮ ਦੇ ਲਈ ਬਾਹਰੋਂ ਵੈਪਨ ਮੰਗਾ ਰਹੇ ਸੀਗੇ ਤਫਤੀਸ਼ ਦੌਰਾਨ ਚਾਰ ਮੁੰਡੇ ਜਿਹੜੇ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ ਜਸ਼ਨਪ੍ਰੀਤ ਸਿੰਘ ਉਰਫ ਤੋਰੀ ਅਮਰਿਤਪਾਲ ਸਿੰਘ ਉਰਫ ਅਮਰਿਤ ਜਸਵਿੰਦਰ ਸਿੰਘ ਉਰਫ ਆਸ਼ੂ ਅਤੇ ਇਹਨਾਂ ਕੋਲੋਂ ਜੋ ਬਰਾਮਦਗੀ ਹੋਈ ਹੈ ਉਹ ਇੱਕ ਜਿਗਾਨਾ ਪਿਸਤਲ 34 ਸਮੇਤ ਇੱਕ ਮੈਗਜ਼ੀਨ ਅਤੇ ਦੋ ਸਿੰਦਾ ਰਾਉਂਡ ਇੱਕ ਦੇਸੀ ਪਿਸਤਲ 30 ਬੋਰ ਤੇ ਉਹਦੇ ਉਹਦੇ ਨਾਲ ਇੱਕ ਮੈਗਜ਼ੀਨ ਤੇ ਇੱਕ ਜਿੰਦਾ ਰਾਉਂਡ ਤੇ ਇੱਕ ਪਿਸਤਲ 22 ਬੋਰ ਤੇ ਦੋ ਸਿੰਦਾ ਰਾਉਂਡ ਉਹਨਾਂ ਤੋਂ ਰਿਕਵਰੀ ਹੋਈ ਹੈ ਫਰੋਤੀ ਅਫਰੋਤੀ ਵੀ ਮੰਗਦੀ ਸੀ ਜੀ ਹਾਂ ਇਹਨਾਂ ਕੋਲੋਂ ਇਹਨਾਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹਨਾਂ ਨੇ ਅਫਰੋਤੀ ਵੀ ਮੰਗੀ ਹੈ ਤੇ ਹੋਰ ਵੀ ਕੇਸਿਸ ਇਹ ਜਿਹੇ ਹੈਗੇ ਨੇ ਜਿਨ੍ਹਾਂ ਤੇ ਇਹਨਾਂ ਨੇ ਡਰੋਨ ਰਾਹੀਂ ਸਮਗਲਿੰਗ ਕੀਤੀ ਹੈ ਉਹਨਾਂ ਸਾਰਿਆਂ ਕੇਸਿਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਤੇ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਉਹਨਾਂ ਕਿਸੇ ਚ ਲੈ ਕੇ ਆ। ਟਾਰਗੇਟ ਕਿਲਰ ਦਾ ਰੱਖਿਆ ਸੀ ਉਹ ਕੋਈ ਅ ਅਫਰੋਤੀ ਕਿਲਿੰਗ ਨਹੀਂ ਜਾਂ ਕੋਈ ਜਾਂ ਨਾਮਰ ਕਿਸੇ ਬੰਦੇ ਨੂੰ ਨਹੀਂ ਇਹਦੇ ਵਿੱਚ ਸਾਡੇ ਕੋਲ ਡਿਟੇਲਸ ਤੇ ਆ ਗਿਆ ਨੇ ਬਟ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੀ ਸੈਂਕ੍ਰਿਟੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਸ ਚੀਜ਼ ਨੂੰ ਪੂਰੀ ਪੂਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਅੱਤੇ ਪੜਤਾਲ ਕਰ ਰਹੇ ਹਾਂ ਇੱਥੇ ਹੋਰ ਵੀ ਮੈਂ ਪਰਚੇ ਦਰਜ ਹੈਗੇ ਨੇ ਇਹਨਾਂ 'ਚ ਇੱਕ ਜਿਹੜਾ ਹੈਗਾ ਉਹਦੇ ਉੱਤੇ ਪਹਿਲਾ ਪਰਚਾ ਦਰਜ ਹੈਗਾ ਬਾਕੀ ਸਾਰੀ ਕਿਉਂਕਿ ਜਿੰਨਾ ਕਿ ਮੈਂ ਦੱਸਿਆ ਕਿ ਪਹਿਲਾਂ ਵੀ ਇਹ ਜੀਆਂ ਚੀਜ਼ਾਂ ਇਨਵੋਲਟ ਸੀਗੇ ਸਾਨੂੰ ਇਹ ਉਮੀਦ ਹੈ ਕਿ ਪਹਿਲਾਂ ਪਰਚੇ ਦਰਜ ਨੇ ਤੇ ਉਹਨਾਂ ਦੇ ਨਾਮਜਦਨੀ ਹੋਏ ਉਸ ਚੀਜ਼ ਨੂੰ ਅਸੀਂ ਇਨਕੁਆਇਰ ਕਰ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੇਖਿਆ ਜਾਊਗਾ ਕਿ ਇਹਨਾਂ ਦੀ ਜਿਹੜੀ ਏਜ ਦਾ ਕੋਈ ਆਪਣੀ ਕਿੰਨੀ ਸਰ ਸਰੋਂ ਤੋਂ 20 ਸਾਲ ਦਾ ਹਿੱਸਾ ਜਲੀ ਹੈ ਨਹੀਂ ਇਹਨਾਂ ਚੋਂ ਇੱਕ ਜਣਾ ਜਿਹੜਾ ਉਹ ਜੁਵਨਾਈਲ ਹੈ ਉਹ ਉਦ ਤੇ ਪਹਿਲਾਂ ਵੀ ਪਰਚਾ ਦਰਜਾ ਉਹਦੀ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ ਆ ਤੇ ਬਾਕੀ ਚਾਰ ਨੇ ਜਿਹੜੇ ਉਹ ਮੇਜਰ ਨੇ